ਸਾਨੂੰ ਓਲੰਪਿਕ ਗੇਮਸ ਦੇਖਣ ਦਾ ਬੜਾ ਚਾਅ ਹੁੰਦਾ ਸੀ, ਖਾਸ ਤੌਰ ਤੇ ਓਲੰਪਿਕ ਗੇਮਸ ਜਿਹੜੀਆਂ ਆ, ਉਹਨਾਂ ਦੀ ਓਪਨਿੰਗ ਸੈਰੇਮਨੀ ਦੇਖਣ ਦਾ। ਬਾਕੀ ਦੀਆਂ ਗੇਮਸ ਦੇਖ ਹੋਣ ਜਾਂ ਨਾ ਹੋਣ, ਓਪਨਿੰਗ ਸੈਰੇਮਨੀ ਦੇਖਣੀ, ਕਹਿਣਾ ਇਹਦੇ ਵਿੱਚ ਬਹੁਤ ਹੀ ਖਾਸ ਤਰੀਕੇ ਦੇ ਨਾਲ ਜਿਹੜੀ ਆ ਖਿਡਾਰੀ ਪੇਸ਼ਕਸ਼ ਕਰਦੇ ਆ, ਔਰ ਖਿਡਾਰੀਆਂ ਨੂੰ ਚੀਅਰ ਅਪ ਕਰਨ ਦੇ ਲਈ, ਉਹਨਾਂ ਦਾ ਉਤਸ਼ਾਹ ਵਧਾਉਣ ਦੇ ਲਈ ਜਿਹੜਾ ਆ ਜਿਹੜੇ ਕਲਾਕਾਰ ਆ ਉਹ ਆਉਂਦੇ ਆ ਤੇ ਉਹ ਆਪਣੇ ਬਹੁਤ ਕਾਰਨਾਮੇ ਦਿਖਾਉਂਦੇ ਆ, ਤੇ ਬਹੁਤ ਸੋਹਣਾ ਹੁੰਦਾ ਸੀਗਾ ਓਲੰਪਿਕ ਦੀ ਓਪਨਿੰਗ ਸੈਰੇਮਨੀ ਨੂੰ ਦੇਖਣਾ, ਬੜੀ ਆਨੰਦ ਵਾਲੀ ਚੀਜ਼ ਸੀ। ਔਰ ਖਾਸ ਤੌਰ ਤੇ ਨਾ ਪੇਰੈਂਟਸ ਬੱਚਿਆਂ ਨੂੰ ਕਹਿੰਦੇ ਹੁੰਦੇ ਸੀ ਕਿ ਗੇਮਸ ਦੇਖੋ। ਉਹਦਾ ਮਤਲਬ ਸੀਗਾ ਕਿ ਜੇ ਬੱਚੇ ਗੇਮਸ ਦੇਖਣਗੇ, ਇਹਨਾਂ ਦੇ ਮਨ ਦੇ ਅੰਦਰ ਆਊਗਾ, ਇਹ ਵੀ ਖੇਡਾਂ ਖੇਡਣਗੇ ਤੇ ਇਹ ਵੀ ਚੰਗੇ ਖਿਡਾਰੀ ਬਣਨਗੇ। ਪਰ ਪਿਛਲੇ ਕੁਝ ਸਾਲਾਂ ਤੋਂ ਓਲੰਪਿਕ ਦੀ ਓਪਨਿੰਗ ਇੰਨੀ ਦੁਰਦਸ਼ਾ ਦੇ ਨਾਲ ਹੋ ਰਹੀ ਹੈ, ਇੰਨੀ ਬੁਰੇ ਤਰੀਕੇ ਦੇ ਨਾਲ ਹੋ ਰਹੀ ਹੈ ਕਿ ਜਿਹਦੀ ਹੱਦਾਂ ਟੱਪ ਗਿਆ ਇਸ ਵਾਰੀ ਦੀ ਜਿਹੜੀ ਓਪਨਿੰਗ ਸੈਰੇਮਨੀ ਸੀ। ਜਿਹੜੀ ਇਸ ਵਾਰੀ ਓਲੰਪਿਕ ਦੀ ਓਪਨਿੰਗ ਸੈਰੇਮਨੀ ਹੋਈ, ਸਿੱਧੇ ਤੌਰ ਤੇ ਸਾਡੇ ਮੁਕਤੀਦਾਤਾ ਦਾ ਮਜ਼ਾਕ ਉਡਾਇਆ ਗਿਆ, ਪ੍ਰਭੂ ਯਿਸੂ ਮਸੀਹ ਦਾ ਮਜ਼ਾਕ ਉਡਾਇਆ ਗਿਆ, ਹੈਵਾਨੀਅਤ ਦੇ ਕੰਮ ਕੀਤੇ ਗਏ, ਅਸ਼ਲੀਲਤਾ ਦੇ ਕੰਮ ਕੀਤੇ ਗਏ, ਗੇ ਪਰੇਡ ਕੀਤੀ ਗਈ ਉੱਥੇ LGBTQ ਦੀ। ਇੱਥੋਂ ਤੱਕ ਕਿ ਜਿਹੜਾ ਸੀਨ ਸੀਗਾ ਪ੍ਰਭੂ ਯਿਸੂ ਮਸੀਹ ਜੀ ਦੇ ਆਖਰੀ ਭੋਜਨ ਦਾ, ਜਿਹੜਾ ਉਹਨਾਂ ਨੇ ਚੇਲਿਆਂ ਨਾਲ ਕੀਤਾ ਸੀ, ਉਹ ਡਰੈਗ ਕੁਈਨ ਦੇ ਦੁਆਰਾ ਜਿਹੜਾ ਆ ਉਹ ਸੀਨ ਉੱਥੇ ਫਿਲਮਾਇਆ ਗਿਆ ਤੇ ਲੱਚਰ ਕਲਾਕਾਰਾਂ ਨੂੰ ਚੇਲਿਆਂ ਦੀ ਥਾਂ ਤੇ ਬਿਠਾ ਕੇ ਉਹ ਪਰਫਾਰਮ ਕੀਤਾ ਗਿਆ। ਇੰਨਾ ਖੁੱਲਮ ਖੁੱਲਾ ਹਨੇਰਾ ਜਿਹੜਾ ਆ ਉਹ ਦੁਨੀਆ ਉੱਤੇ ਫੈਲ ਰਿਹਾ ਹੈ। ਮਤਲਬ ਕਿ ਹੁਣ ਅਸੀਂ ਆਪਣੇ ਬੱਚਿਆਂ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਤੁਸੀਂ ਗੇਮਸ ਦੇਖੋ, ਕਿਉਂਕਿ ਨਹੀਂ ਪਤਾ ਕਿ ਇਹਨਾਂ ਨੇ ਗੇਮਸ ਦੇ ਵਿੱਚ ਕੀ ਦਿਖਾ ਦੇਣਾ ਆ। ਤੁਸੀਂ ਕੀ ਸੋਚਦੇ ਹੋ ਕਿ ਉਸ ਦੇਸ਼ ਦੀ ਜਿਹੜੀ ਗਵਰਨਮੈਂਟ ਹੈ ਉਹਨਾਂ ਨੂੰ ਨਹੀਂ ਪਤਾ ਹੋਊਗਾ, ਉੱਥੋਂ ਦੇ ਆਰਗੇਨਾਈਜ਼ਰਸ ਨੂੰ ਨਹੀਂ ਪਤਾ ਹੋਊਗਾ ਕਿ ਕਲਾਕਾਰ ਕੀ ਵਿਖਾਉਣ ਵਾਲੇ ਆ? ਮਹੀਨਿਆਂ ਪਹਿਲਾਂ ਤੋਂ ਸਾਰੀਆਂ ਪ੍ਰੈਕਟਿਸ ਜਿਹੜੀਆਂ ਆ, ਉਹਨਾਂ ਦੀ ਪਰਫਾਰਮੈਂਸ ਚੈੱਕ ਕੀਤੀ ਜਾਂਦੀ ਆ ਕਿ ਕੀ ਪਰਫਾਰਮ ਕੀਤਾ ਜਾਏਗਾ ਤੇ ਕੌਣ-ਕੌਣ ਜਿਹੜਾ ਆ ਉਹ ਪਰਫਾਰਮ ਕਰੇਗਾ। ਹਰ ਰੋਜ਼ ਉਸ ਪਰਫਾਰਮੈਂਸ ਦੀ ਚੈਕਿੰਗ ਹੁੰਦੀ ਸੀ, ਪਰ ਸਭ ਨੇ ਉਸ ਚੀਜ਼ ਦਾ ਸਾਥ ਦਿੱਤਾ। ਮਤਲਬ ਕਿ ਜਿੱਥੇ ਵਾੜ ਹੀ ਖੇਤ ਨੂੰ ਖਾਣ ਲੱਗ ਜਵੇ, ਉੱਥੇ ਖੇਤ ਦਾ ਕੀ ਹੋਊਗਾ? ਹੁਣ ਸਾਨੂੰ ਲੱਕ ਬੰਨ੍ਹਣਾ ਹੋਊਗਾ, ਸੁਚੇਤ ਹੋਣਾ।
ਹੋਊਗਾ। ਸਾਨੂੰ ਇਹੋ ਜਿਹੀਆਂ ਚੀਜ਼ਾਂ ਦਾ ਬਾਈਕਾਟ ਕਰਨਾ ਹੋਊਗਾ। ਅੱਜ ਮਸੀਹਤ ਦਾ ਮਜ਼ਾਕ ਬਣਾਇਆ ਗਿਆ, ਠੀਕ ਆ, ਦੁਨੀਆ ਦੇ ਬਹੁਤ ਸਾਰੇ ਲੋਕੀ ਇਸ ਚੀਜ਼ ਉੱਤੇ ਹੱਸਦੇ ਹੋਣਗੇ, ਖੁਸ਼ ਹੁੰਦੇ ਹੋਣਗੇ, ਪਰ ਵਾਰੀ ਕਿਸੇ ਦੀ ਵੀ ਆ ਸਕਦੀ ਆ। ਜਿਨ੍ਹਾਂ ਨੇ ਅੱਜ ਕ੍ਰਿਸਚੀਅਨਿਟੀ ਦਾ ਮਜ਼ਾਕ ਬਣਾਇਆ, ਉਹਨਾਂ ਲਈ ਧਰਮ ਤੇ ਧਾਰਮਿਕਤਾ ਕੋਈ ਮਾਇਨੇ ਨਹੀਂ ਰੱਖਦੇ। ਉਹ ਕਿਸੇ ਦਾ ਵੀ ਮਜ਼ਾਕ ਬਣਾ ਸਕਦੇ ਆ। ਮਤਲਬ ਕਿ ਹਨੇਰਾ ਇਸ ਲੈਵਲ ਤੇ ਪਹੁੰਚਿਆ ਆ ਜਿਹਨੂੰ ਤੁਸੀਂ ਸਿਖਰ ਕਹਿ ਸਕਦੇ ਆ, ਜਿੱਥੇ ਦੁਨੀਆ ਦਾ ਅੰਤ ਨਜ਼ਰ ਆਉਂਦਾ ਆ।